ਪਹੁੰਚੇ ਨੇ ਸ਼ਿਵ ਸੈਨਾ ਸੂਰਿਆਵੰਸ਼ੀ ਦੇ ਪੰਜਾਬ ਦੇ ਉਪ ਪ੍ਰਧਾਨ ਸ਼੍ਰੀ ਸੁਸ਼ੀਲ ਜਿੰਦਲ, ਜਿਨ੍ਹਾਂ ਨੇ ਲੋਕਾਂ ਦੇ ਲਈ ਆਪਣੀ ਸਾਰੀ ਜ਼ਿੰਦਗੀ ਵਿੱਚ ਸੰਘਰਸ਼ ਕੀਤਾ, ਗਰੀਬਾਂ ਨੂੰ ਇਨਸਾਫ ਦਿਵਾਉਣ ਲਈ ਅਤੇ ਹੋਰ ਮਸਲਿਆਂ ਲਈ ਉਹਨਾਂ ਨੇ ਆਵਾਜ਼ ਬੁਲੰਦ ਕੀਤੀ। ਭਾਵੇਂ ਉਹਨਾਂ ਨੂੰ ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪ੍ਰਸ਼ਾਸਨ ਦਾ ਵੀ, ਲੋਕਾਂ ਦਾ ਵੀ, ਪਰ ਉਹਨਾਂ ਨੇ ਹਿੰਮਤ ਨਹੀਂ ਹਾਰੀ। ਤਾਂ ਗੱਲ ਕਰਨੇ ਹਾਂ ਪੰਜਾਬ ਦੇ ਮੁੱਦਿਆਂ 'ਤੇ, ਬਠਿੰਡੇ ਬਾਰੇ ਕੀ ਕਹਿਣਾ ਚਾਹੋਗੇ ਜਿੰਦਲ ਸਾਹਿਬ?
ਹਾਂਜੀ, ਪੰਜਾਬ ਦੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਅਸੀਂ ਬੜੇ ਲੰਬੇ ਸਮੇਂ ਤੋਂ ਜਿਹੜੀ ਹੈਗੀ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬੜੇ ਲੋਕ ਨੇ ਜਿਨ੍ਹਾਂ ਨੂੰ ਕਾਨੂੰਨ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ, ਸਮਾਜ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ, ਪ੍ਰਸ਼ਾਸਨ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਅਸੀਂ ਬੜੀਆਂ ਕੋਸ਼ਿਸ਼ਾਂ ਕਰ ਰਹੇ ਹਾਂ ਇਸ ਮਾਮਲੇ ਦੇ ਵਿੱਚ ਕਿ ਆਮ ਲੋਕ ਜਾਗਰੂਕ ਹੋਣ।
ਸੁਸ਼ੀਲ ਜਿੰਦਲ ਜੀ, ਮੈਂ ਇੱਥੇ ਤੁਹਾਡੇ ਨਾਲ ਇਹ ਗੱਲ ਕਰਨਾ ਚਾਹੁੰਦਾ ਵੀ ਤੁਸੀਂ ਭਾਵੇਂ ਲੋਕਾਂ ਲਈ ਸੰਘਰਸ਼ ਕੀਤਾ, ਪਰ ਗਰੀਬੀ ਰੇਖਾ 'ਚ ਤੁਸੀਂ ਰਹਿੰਦੇ ਹੋ। ਤੁਸੀਂ ਗਰੀਬ ਹੋਣ ਦੇ ਬਾਵਜੂਦ ਇਹ ਸੰਘਰਸ਼ ਕਰ ਰਹੇ ਹੋ, ਤੁਹਾਡਾ ਆਪਦਾ ਗੁਜ਼ਾਰਾ ਨਹੀਂ ਹੁੰਦਾ ਤੇ ਲੋਕਾਂ ਲਈ ਤੁਸੀਂ ਕੀ ਕਰੋਗੇ?
ਨਹੀਂ, ਗਰੀਬ ਉਹ ਇਨਸਾਨ ਹੁੰਦਾ ਜਿਸ ਦੇ ਅੰਗ ਪੈਰ ਸਲਾਮਤ ਨਹੀਂ ਹੁੰਦੇ। ਆਪਾਂ ਇਸ ਮਾਮਲੇ ਦੇ ਵਿੱਚ ਕਿਤੇ ਗਰੀਬ ਨਹੀਂ ਹੈਗੇ।
ਪੈਸੇ ਦਾ ਰੋਲ ਕਿਤੇ ਨਾ ਕਿਤੇ ਹੈ ਨਾ ਜੀ।
ਪੈਸਾ ਹੀ ਇਸ ਸਮਾਜ ਦੇ ਵਿੱਚ ਸਭ ਕੁਝ ਨਹੀਂ ਹੈਗਾ। ਪੈਸਾ ਸਭ ਕੁਝ ਨਹੀਂ ਹੈਗਾ ਇਸ ਦੁਨੀਆ ਦੇ ਉੱਤੇ। ਬਹੁਤ ਪੈਸੇ ਵਾਲੇ ਲੋਕ ਨੇ ਜਿਹੜੇ ਕਿ ਬਿਮਾਰ ਨੇ, ਕਿ ਉਹ ਆਪਣੀ ਬਿਮਾਰੀ ਨੂੰ ਦੂਰ ਕਰ ਸਕਦੇ ਨੇ ਪੈਸੇ ਨਾਲ? ਨਹੀਂ ਹੋ ਸਕਦੀ। ਜੋ ਪਰਮਾਤਮਾ ਨੇ ਜਿ ਜਿਸ ਨੂੰ ਜਿੱਥੇ ਰੱਖਿਆ। ਬੜੇ ਇਹੋ ਜਿਹੇ ਹੁਣ ਜਿਹੜੇ ਆਪਣੇ ਮਹਾਤਮਾ ਗਾਂਧੀ ਜੀ ਹੋਏ ਨੇ, ਉਹਨਾਂ ਦੇ ਕੋਲ ਕਿਹੜਾ ਬਹੁਤ ਜ਼ਿਆਦਾ ਪੈਸਾ ਸੀ? ਜਾਂ ਹੋਰ ਜਿਹੜੇ ਕੋਈ ਦੇਸ਼ ਦੇ ਵਿੱਚ ਹੋਏ ਕੋਈ ਜਿਨ੍ਹਾਂ ਨੇ ਭਗਤੀਆਂ ਕੀਤੀਆਂ, ਜਿਨ੍ਹਾਂ ਕੋਲ ਸ਼ਕਤੀਆਂ ਨੇ, ਜਿਨ੍ਹਾਂ ਨੂੰ ਅੱਜ ਲਾ ਲੋਕ ਪੂਜਦੇ ਨੇ, ਕਿ ਉਹਨਾਂ ਕੋਲ ਪੈਸਾ ਸੀ? ਪੈਸਾ ਹੀ ਸਭ ਕੁਝ ਨਹੀਂ ਹੈਗਾ ਇਸ ਸਮਾਜ ਦੇ ਵਿੱਚ, ਇਸ ਦੇਸ਼ ਦੇ ਵਿੱਚ।
ਹਾਲ ਹੀ ਵਿੱਚ ਸ਼ਿਵ ਸੈਨਾ ਸੂਰਿਆਵੰਸ਼ੀ ਵੱਲੋਂ ਤੁਹਾਡੀ ਨਿਯੁਕਤੀ ਹੋਈ ਹੈ, ਤੁਹਾਡੀ ਪਾਰਟੀ ਪੰਜਾਬ ਦੇ ਲੋਕਾਂ ਲਈ ਕੀ ਕਰ ਰਹੀ ਹੈ?
ਨਹੀਂ, ਅਸੀਂ ਲੋਕਾਂ ਨੂੰ ਫਿਰ ਤੋਂ ਫਿਰ ਉਹੀ ਸਮਾਂ ਦੁਹਰਾ ਰਹੇ ਹਾਂ ਕਿ ਲੋਕ ਜਾਗਰੂਕ ਹੋਣ। ਜਿਸ ਤਰ੍ਹਾਂ ਕਿ ਬਠਿੰਡਾ ਦੇ ਵਿੱਚ ਲਗਾ ਲਓ ਜਾਂ ਪੂਰੇ ਪੰਜਾਬ ਦੇ ਵਿੱਚ ਲਗਾ ਲਓ ਕਿ ਟਰੈਫਿਕ ਦੀ ਸਮੱਸਿਆਵਾਂ ਬਹੁਤ ਜ਼ਿਆਦਾ ਨੇ। ਪਿੱਛੇ ਜੇ ਤੁਸੀਂ ਦੇਖਿਆ ਹੋਣਾ ਗਾ ਵੀ ਚੰਡੀਗੜ੍ਹ ਵਿਖੇ ਪੰਦਰਾਂ ਸਾਲ ਪੁਰਾਣੇ ਜਿਹੜੇ ਡੀਜ਼ਲ ਆਟੋ ਸੀ, ਉਹਨਾਂ ਨੂੰ ਬੰਦ ਕਰਤਾ ਸੀ ਕੋਰਟ ਵੱਲੋਂ ਵੀ, ਸਰਕਾਰ ਵੱਲੋਂ ਵੀ। ਪਰੰਤੂ ਜਿਹੜੇ ਬਠਿੰਡਾ ਦੇ ਵਿੱਚ ਨੇ, ਇਹ ਪੰਦਰਾਂ ਪੰਦਰਾਂ ਸਵਾਰੀਆਂ ਲੋਡ ਕਰਕੇ ਲੈ ਕੇ ਜਾਂਦੇ ਨੇ। ਬਿਲਕੁਲ ਟੁੱਟੇ ਫੁੱਟੇ ਆਟੋ ਨੇ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ। ਅਸੀਂ ਇਹਨਾਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜਿਹੜੇ ਆਟੋ ਚਾਲਕ ਤੁਹਾਨੂੰ ਬੈਠਣ ਲਈ ਇੰਨੇ ਇੰਨੇ ਸਵਾਰੀਆਂ ਬੈਠਣ ਲਈ ਮਜਬੂਰ ਕਰਦੇ ਨੇ, ਉਹਨਾਂ ਦੇ ਉੱਤੇ ਤੁਰੰਤ ਪੁਲਿਸ ਬੁਲਾ ਕੇ ਕਾਰਵਾਈ ਕਰਵਾਓ।
ਤਾਂ ਜਦੋਂ ਇਸ ਤਰ੍ਹਾਂ ਦਾ ਤੁਸੀਂ ਕੰਮ ਕਰਦੇ ਹੋ, ਲੋਕ ਤੁਹਾਡਾ ਵਿਰੋਧ ਨਹੀਂ ਕਰਦੇ?
ਬਿਲਕੁਲ, ਜਿਹੜੇ ਵਿਰੋਧੀ ਹੁੰਦੇ ਨੇ, ਜਿਹੜੇ ਗਲਤ ਕੰਮ ਕਰਨ 'ਚ ਯਕੀਨ ਕਰਦੇ ਨੇ, ਜਿਹੜੇ ਸਰਕਾਰ ਨੂੰ ਟੈਕਸ ਨਹੀਂ ਭਰਦੇ ਜਾਂ ਜਿਹੜੇ ਚੋਰ ਨੇ ਜਾਂ ਜਿਹੜੇ ਕੋਈ ਨਸ਼ਾ ਵੇਚਦੇ ਨੇ, ਇਹ ਲੋਕ ਸਾਡਾ ਵਿਰੋਧ ਵੀ ਕਰਦੇ ਆ ਔਰ ਸਾਡੇ 'ਤੇ ਹਮਲੇ ਵੀ ਕਰਦੇ ਨੇ। ਸਭ ਕੁਝ ਹੀ ਹੁੰਦਾ, ਬੜਾ ਕੁਛ ਝੱਲਦੇ ਹਾਂ ਅਸੀਂ, ਤਸ਼ੱਦਦ ਹੁੰਦਾ ਸਾਡੇ 'ਤੇ, ਪਰੰਤੂ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਆਪਣਾ ਫੇਲੀਅਰ ਦਿਖਾਉਂਦਾ ਹੈਗਾ, ਕਿਉਂਕਿ ਪ੍ਰਸ਼ਾਸਨ ਦਾ ਲਗਾਤਾਰ ਫੇਲੀਅਰ ਸਾਹਮਣੇ ਹੀ ਆਉਂਦਾ ਗਾ। ਸਭ ਨੇ ਦੇਖਿਆ ਹੀ ਹੈ ਕਿ ਟਰੈਫਿਕ ਦੇ ਮੁੱਦੇ ਨੂੰ ਹੀ ਲੈ ਕੇ ਲਾ ਲਓ ਤੁਸੀਂ, ਬਠਿੰਡੇ ਦੇ ਵਿੱਚ ਲਗਾਤਾਰ ਪੂਰੇ ਇੱਕ ਮਹੀਨੇ ਤੋਂ ਆਵਾਜ਼ ਬੁਲੰਦ ਹੈਗੀ। ਕੁਝ ਕੁ ਇੱਕ ਪਰਸੈਂਟ ਲਗਾ ਲਓ ਕਾਰਵਾਈ ਕਰਦੇ ਨੇ, ਲੋਕਾਂ ਲਈ ਖਾਨਾ ਪੂਰਤੀ ਦਿਖਾਉਂਦੇ ਨੇ ਵੀ ਖਾਨਾ ਪੂਰਤੀ ਕਰਨ ਤੋਂ ਬਾਅਦ ਬੰਦ ਕਰ ਦਿੱਤੀ ਜਾਂਦੀ ਹੈ ਕਾਰਵਾਈ। ਕੀ ਡੀਜ਼ਲ ਆਟੋ ਇਹਨਾਂ ਨੂੰ ਨਜ਼ਰ ਨਹੀਂ ਆ ਰਹੇ? ਕੀ ਬੱਸ ਸਟੈਂਡ ਦੇ ਉੱਤੇ ਪੁਲਿਸ ਦਾ ਨਾਕਾ ਲੱਗਦਾ, ਕਿ ਉਹ ਪੁਲਿਸ ਵਾਲਿਆਂ ਨੂੰ ਨਜ਼ਰ ਨਹੀਂ ਆ ਰਿਹਾ ਕਿ ਲਗਾਤਾਰ ਜ਼ਿਆਦਾ ਸਵਾਰੀਆਂ ਬੈਠਣ ਲਈ ਮਜਬੂਰ ਕਰਦੇ ਨੇ, ਯੂਨੀਅਨਾਂ ਬਣਾ ਕੇ ਗੁੰਡਾਗਰਦੀ ਕਰਦੇ ਨੇ, ਲੋਕਾਂ ਨੂੰ, ਆਮ ਲੋਕਾਂ ਨੂੰ ਮਤਲਬ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਸਭ ਕੁਛ ਹੈ। ਸਟੇਸ਼ਨ ਦੇ ਉੱਤੇ ਵੀ ਇਹੀ ਸਮੱਸਿਆ ਹੈਗੀ, ਆਪਣੇ ਏਮਜ਼ ਹੋਸਪਿਟਲ ਕੋਲ ਚਲੇ ਜਾਓ ਤੁਸੀਂ, ਉੱਥੇ ਵੀ ਇਹੀ ਸਮੱਸਿਆ ਹੈਗੀ। ਸਮੱਸਿਆ ਸੇਮ ਬਰਾਬਰ ਹੀ ਹੈ ਸਾਰੇ ਕਿਤੇ। ਜਿੱਥੋਂ ਦੀ ਜ਼ਿਆਦਾ ਲੋਕ ਨਿਕਲਦੇ ਆ, ਜ਼ਿਆਦਾ ਲੋਕ ਆਵਾਜਾਈ ਹੈ, ਉੱਥੇ ਛੋਟੀਆਂ ਮੋਟੀਆਂ ਯੂਨੀਅਨਾਂ ਬਣਾ ਕੇ ਉੱਥੇ ਕਬਜ਼ੇ ਕੀਤੇ ਹੋਏ ਨੇ। ਯੂਨੀਅਨ ਦੇ ਵਿੱਚ ਅਗਰ ਕੋਈ ਆਮ ਬੰਦਾ ਕੋਈ ਗੱਡੀ ਖਰੀਦ ਲੈਂਦਾ, ਯੂਨੀਅਨ ਦੇ ਵਿੱਚ ਯੂਨੀਅਨ ਦੇ ਪ੍ਰਧਾਨ ਨੂੰ ਕਹਿੰਦਾ ਮੈਂ ਗੱਡੀ ਪਾਉਣਾ ਚਾਹੁੰਦਾ, ਤਾਂ ਗੱਡੀ ਦੇ ਪੈਸੇ ਮੰਗਦੇ ਨੇ। ਕਿਸ ਚੀਜ਼ ਦੇ ਪੈਸੇ? ਕੀ ਉਹ ਪੈਸੇ ਰਿਫੰਡੇਬਲ ਨੇ? ਕਿ ਉਹ ਪੈਸੇ ਕਿਸ ਸਹੂਲਤ ਲਈ ਵਰਤੇ ਜਾਂਦੇ ਨੇ? ਲਿਖਤੀ ਰੂਪ 'ਚ ਉਹ ਦੱਸਣ ਤਾਂ ਸਹੀ ਵੀ ਜਿਹੜਾ ਉਹ ਕੋਈ ਪੰਜ ਹਜ਼ਾਰ, ਕੋਈ ਦਸ ਹਜ਼ਾਰ, ਕੋਈ ਵੀਹ ਹਜ਼ਾਰ ਕੋਈ ਪੈਸੇ ਲੈਂਦੇ ਨੇ ਗੱਡੀ ਨੂੰ ਯੂਨੀਅਨ ਦੇ ਵਿੱਚ ਪਾਉਣ ਦਾ, ਉਹ ਪੈਸੇ ਕਿਸ ਪਰਪਸ ਲਈ, ਕਿਸ ਮਤਲਬ ਲਈ ਵਰਤੇ ਜਾਂਦੇ ਨੇ, ਉਹ ਲਿਖਤੀ ਰੂਪ 'ਚ ਦੇਣ। ਔਰ ਹਰ ਮਹੀਨੇ ਜਿਹੜੇ ਉਹ ਫੰਡਿੰਗ ਇਕੱਠਾ ਕਰਦੇ ਨੇ, ਉਹ ਕਿੱਥੇ ਕਿੱਥੇ ਲਗਾਇਆ ਜਾਂਦਾ, ਕਿਉਂ ਨਹੀਂ ਲਗਾਇਆ ਲਗਾਇਆ ਹੋਇਆ ਦੱਸਿਆ ਜਾਂਦਾ? ਇਹ ਬੜੀ ਵੱਡੀ ਸਮੱਸਿਆ ਸ਼ਹਿਰ ਦੇ ਵਿੱਚ। ਔਰ ਜਿਹੜੇ ਆਮ ਲੋਕ ਨੇ, ਜਿਨ੍ਹਾਂ ਕੋਲ ਆਟੋ ਖਰੀਦੇ ਹੋਏ ਨੇ, ਜੇ ਕੋਈ ਬੱਸ ਸਟੈਂਡ ਦੇ ਉੱਤੇ ਜਾ ਕੇ ਖੜ੍ਹਾ ਹੋ ਕੇ ਸਵਾਰੀ ਚੱਕ ਲਏ ਜਾਂ ਕਿਤੇ ਹੋਰ ਜਾ ਕੇ ਸਵਾਰੀ ਚੱਕ ਲਏ, ਸਟੇਸ਼ਨ ਦੇ ਉੱਤੇ ਸਵਾਰੀ ਚੱਕ ਲਏ, ਤਾਂ ਉਹਨਾਂ ਤੋਂ ਪੈਸੇ ਦੀ ਵਸੂਲੀ ਕੀਤੀ ਜਾਂਦੀ ਹੈ। ਕਿਸ ਗੱਲ ਦੇ ਪੈਸੇ? ਅੱਗੇ ਅਸੀਂ ਆਪਣਾ ਨਾ ਚੱਕਰ ਛੱਡ ਕੇ ਤੁਹਾਨੂੰ ਦੇ ਰਹੇ ਹਾਂ, ਉਹਦੇ ਪੈਸੇ। ਅਗਰ ਦੋ ਸੌ ਦਾ ਚੱਕਰ ਆ, ਉਹਦੇ ਮਗਰ ਸੌ ਰੁਪਏ ਦੀ ਵਸੂਲੀ ਕਿਉਂ ਬਈ? ਪੰਜਾਹ ਰੁਪਏ ਦੀ ਵਸੂਲੀ ਕਿਸ ਗੱਲ ਦੀ ਵਸੂਲੀ? ਕਿਸ ਚੀਜ਼ ਦਾ ਪੈਸਾ ਵਸੂਲ ਰਹੇ ਨੇ ਇਹ ਲੋਕ?
ਚਲੋ ਜਿੰਦਲ ਸਾਹਿਬ, ਗੱਲ ਕਰੀਏ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਨੇੜੇ ਆ, ਸਾਰੀ ਪਾਰਟੀਆਂ ਆਪਣੀ ਆਪਣੀ ਤਿਆਰੀ ਕਰ ਰਹੀਆਂ, ਤੁਸੀਂ ਕੀ ਕਹਿਣਾ ਚਾਹੋਗੇ ਮੌਜੂਦਾ ਸਰਕਾਰ ਬਾਰੇ, ਬਠਿੰਡੇ ਦੇ ਵਿਕਾਸ ਬਾਰੇ?
ਵਿਕਾਸ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਔਰ ਜਿਹੜਾ ਹੁਣ ਪਿੱਛੇ ਜੇ ਨਗਰ ਨਿਗਮ ਨੇ ਵੀ ਇੱਕ ਔਡਰ ਕੱਢਿਆ ਸੀਗਾ ਵੀ ਜੇ ਕੋਈ ਆਪਣੇ ਘਰ ਕੁੱਤਾ ਵੀ ਰੱਖਦਾ ਤਾਂ ਉਹਦੇ ਆਸ-ਪਾਸ ਦੇ ਦਸ ਘਰਾਂ ਦੀ
ਜ਼ਿੰਮੇਵਾਰੀ
ਜ਼ਿੰਮੇਵਾਰੀ ਹੋਊਗੀ, ਲਿਖਤੀ ਰੂਪ 'ਚ ਲਿੱਤਾ ਜਾਊਗਾ, ਫਿਰ ਉਸ ਨੂੰ ਕੁੱਤਾ ਰੱਖਣ ਦੀ ਇਜਾਜ਼ਤ ਦਿੱਤੀ ਜਾਊਗੀ। ਇਹ ਜਿਹੇ ਜਿਹੜੀਆਂ ਗੱਲਾਂ ਨੇ ਬੜੀਆਂ ਵਧੀਆ ਨੇ, ਜੋ ਸਮਾਜ ਦੇ ਵਿੱਚ ਚੰਗਾ ਰੰਗ ਵਿਖਾਉਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਅਗਰ ਸਰਕਾਰ ਵਧੀਆ ਕੰਮ ਕਰਦੀ ਰਹੀ ਤਾਂ ਅਸੀਂ ਸਰਕਾਰ ਦੇ ਨਾਲ ਖੜ੍ਹੇ ਰਹਾਂਗੇ।
ਤੇ ਤੁਸੀਂ ਆਪਣੀ ਪਾਰਟੀ ਵੱਲੋਂ ਕੋਈ ਪੰਜਾਬ 'ਚ ਉਮੀਦਵਾਰ ਖੜ੍ਹੇ ਕਰੋਗੇ ਕਿ ਨਹੀਂ ਕਰੋਗੇ?
ਇਸ ਟਾਈਮ ਅਸੀਂ ਪੰਜਾਬ ਸਰਕਾਰ ਦੇ ਮੂੰਹ ਵੱਲ ਵੇਖ ਰਹੇ ਹਾਂ ਕਿ ਪੰਜਾਬ ਸਰਕਾਰ ਲੋਕਾਂ ਦੇ ਵਾਅਦਿਆਂ ਉੱਤੇ ਖਰੀ ਉਤਰਦੀ ਹੈ।
ਦੇਖ ਰਹੇ ਤੁਸੀਂ ਆਪ ਦਾ ਕੰਮ ਕਿਉਂ ਨਹੀਂ ਕਰਦੇ? ਸਰਕਾਰ
ਅਸੀਂ ਆਪਣਾ ਕੰਮ ਕਰ ਰਹੇ ਹਾਂ, ਅਸੀਂ ਲਗਾਤਾਰ ਅਸੀਂ ਸਮਾਜ ਦੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਜੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਸਾਨੂੰ ਮੌਕਾ ਦਿੱਤਾ ਤਾਂ ਅਸੀਂ ਜ਼ਰੂਰ ਇਲੈਕਸ਼ਨ ਲੜਾਂਗੇ।
ਧੰਨਵਾਦ ਤੁਹਾਡਾ ਸਾਡੇ ਚੈਨਲ ਤੇ ਆਉਣ ਲਈ।